ਆਲੇ ਵਾਲੀ ਚਿੱਠੀ। ਇਸ ਮਿੰਨੀ ਕਹਾਣੀ ਦੇ ਲੇਖਕ ਨੇ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ। ਪਿਛਲੇ ਸਮਿਆਂ ਵਿੱਚ ਸਾਡੇ ਪਿੰਡਾਂ ਵਿੱਚ ਕਈ ਵਾਰ ਬੜੀਆਂ ਅਜੀਬ ਕਿਸਮ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਸਨ, ਜਿਹੜੀਆਂ ਸਦਾ ਲਈ ਹੀ ਲੋਕਾਂ ਦੀਆਂ ਯਾਦਾਂ ਵਿੱਚ ਵਸ ਜਾਂਦੀਆਂ। ਇਸੇ ਤਰ੍ਹਾਂ ਦੀ ਘਟਨਾ ਇੱਕ ਪਿੰਡ ਵਿੱਚ ਵਾਪਰੀ, ਜਦੋਂ ਇੱਕ ਲੜਕੀ ਦਾ ਬਚਪਨ ਵਿੱਚ ਹੀ ਕਿਤੇ ਰਿਸ਼ਤਾ ਕਰ ਦਿੱਤਾ ਗਿਆ। ਲੜਕੇ ਵਾਲਿਆਂ ਦਾ ਖਾਨਦਾਨ ਚੰਗਾ ਪੜ੍ਹਿਆ ਲਿਖਿਆ ਸੀ ਅਤੇ ਉਹ ਲੜਕੀ ਬਿਲਕੁਲ ਅਨਪੜ੍ਹ। ਜਦੋਂ ਲੜਕੀ ਵੱਡੀ ਹੋਈ ਤਾਂ ਲੜਕੀ ਨੂੰ ਦੇਖਣ ਆਉਣ ਲਈ ਲੜਕੇ ਵਾਲਿਆਂ ਨੇ ਅਜੀਬ ਜਿਹੀ ਸ਼ਰਤ ਰੱਖ ਦਿੱਤੀ। ਲੜਕੀ ਦੇ ਪਰਿਵਾਰ ਵਾਲਿਆਂ ਨੂੰ ਚਿੰਤਾ ਹੋਣ ਲੱਗੀ ਤਾਂ ਲੜਕੀ ਦੇ ਪਿਤਾ ਨੇ ਇੱਕ ਚਿੱਠੀ ਲਿਖ ਕੇ ਲੜਕੀ ਨੂੰ ਉਹ ਪੂਰੀ ਚਿੱਠੀ ਜ਼ੁਬਾਨੀ ਯਾਦ ਕਰਵਾ ਦਿੱਤੀ ਅਤੇ ਘਰ ਵਿੱਚ ਆਲੇ ਵਿੱਚ ਰੱਖ ਦਿੱਤੀ। ਲੜਕੀ ਨੂੰ ਤਾਕੀਦ ਕੀਤੀ ਕਿ ਉਹ ਉਸ ਆਲੇ ਵਾਲੀ ਚਿੱਠੀ ਨੂੰ ਹਰ ਰੋਜ਼ ਜ਼ੁਬਾਨੀ ਬੋਲਿਆ ਕਰੇ, ਤਾਂ ਕਿ ਉਸ ਨੂੰ ਕੋਈ ਅੱਖਰ ਭੁੱਲੇ ਨਾ। ਕੁਝ ਦਿਨਾਂ ਬਾਅਦ ਜਦੋਂ ਲੜਕੇ ਵਾਲੇ ਕੁੜੀ ਨੂੰ ਦੇਖਣ ਆਏ ਤਾਂ ਉਹਨਾਂ ਨੇ ਕੁੜੀ ਦੀ ਪੜ੍ਹਾਈ ਬਾਰੇ ਪੁੱਛਿਆ ਤਾਂ ਕੁੜੀ ਦੇ ਬਾਪੂ ਨੇ ਕਿਹਾ, ਜੀ ਅਸੀਂ ਕੁੜੀ ਨੂੰ ਸਕੂਲੇ ਨਹੀਂ ਭੇਜਦੇ, ਪਰ ਸਾਡੀ ਕੁੜੀ ਤਾਂ ਘਰ ਹੀ ਪੜ੍ਹਨਾ ਸਿੱਖ ਗਈ, ਇਹ ਚਿੱਠੀ ਪੱਤਰ ਚੰਗਾ ਪੜ੍ਹ ਲੈਂਦੀ ਹੈ। ਮੁੰਡੇ ਦੇ ਪਿਤਾ ਨੇ ਜੇਬ ਵਿੱਚੋਂ ਇੱਕ ਲਿਖੀ ਹੋਈ ਚਿੱਠੀ ਕੁੜੀ ਨੂੰ ਫੜਾਉਂਦਿਆਂ ਕਿਹਾ, ਲੈ ਪੁੱਤਰ, ਇਹ ਚਿੱਠੀ ਪੜ੍ਹ ਕੇ ਸੁਣਾਓ। ਇਹ ਸੁਣ ਲੜਕੀ ਵਾਲਿਆਂ ਦਾ ਪਰਿਵਾਰ ਹੈਰਾਨ ਹੋਇਆ ਤੇ ਸੋਚਣ ਲੱਗਾ, ਹੁਣ ਕੀ ਬਣੇਗਾ? ਤਾਂ ਲੜਕੀ ਨੇ ਸ਼ਰਮਾਉਂਦੇ ਹੋਏ ਕਿਹਾ, ਜੀ ਨਹੀਂ, ਮੈਂ ਤਾਂ ਆਲੇ ਵਾਲੀ ਚਿੱਠੀ ਪੜ੍ਹਾਂਗੀ। ਉਹ ਉੱਠ ਕੇ ਆਲੇ ਵਿੱਚੋਂ ਚਿੱਠੀ ਲਿਆਈ ਤੇ ਬੋਲ ਕੇ ਸੁਣਾ ਦਿੱਤੀ।